ਗੁਰੂ ਸਾਹਿਬਾਨਾਂ ਨੇ ਇੱਕ ਗੁਣ ਬਖਸ਼ਿਆ ਹੈ, ਸੇਵਾ। ਪੰਜਾਬੀ ਇਸ ਸਮੇਂ ਨਿਸ਼ਕਾਮ ਸੇਵਾ ਕਰ ਰਹੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਿੱਥੇ ਟਰੈਕਟਰ ਪਹੁੰਚ ਪਾ ਰਿਹਾ, ਉੱਥੇ ਨੌਜਵਾਨ ਟਰੈਕਟਰ ਲੈ ਕੇ ਸੇਵਾ ਕਰ ਰਹੇ ਨੇ। ਜੋ ਲੋਕ ਹੜ੍ਹ ਕਾਰਨ ਫਸ ਚੁੱਕੇ ਨੇ, ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਜਿੱਥੇ ਰੇਤੇ ਦੀਆਂ ਬੋਰੀਆਂ, ਮਿੱਟੀ ਦੀਆਂ ਬੋਰੀਆਂ ਦੀ ਲੋੜ ਪੈ ਰਹੀ ਹੈ, ਉੱਥੇ ਬੋਰੀਆਂ ਲੈ ਕੇ ਪਹੁੰਚ ਰਹੇ ਨੇ ਤੇ ਜਿੱਥੇ ਸਮਾਨ ਫਸਿਆ ਹੋਇਆ ਉੱਥੇ ਵੀ ਲਗਾਤਾਰ ਨੌਜਵਾਨ ਪਹੁੰਚ ਰਹੇ ਨੇ। ਪਰ ਜਿੱਥੇ ਟਰੈਕਟਰ ਨਹੀਂ ਪਹੁੰਚ ਕਰ ਪਾ ਰਿਹਾ, ਪਾਣੀ ਦੀ ਜ਼ਿਆਦਾ ਡੂੰਘਾਈ ਹੈ, ਉੱਥੇ ਪਹੁੰਚ ਰਹੀਆਂ ਨੇ ਕਿਸ਼ਤੀਆਂ। ਕਿਸ਼ਤੀਆਂ ਹੁਣ ਜਿੱਥੇ ਜਿੱਥੇ ਘੱਟ ਪੈ ਰਹੀਆਂ ਨੇ, ਉਹ ਹੁਣ ਜ਼ਿੰਮਾ ਚੁੱਕਿਆ ਹੈ ਹੰਸਪਾਲ ਟਰੇਡਰਸ ਨੇ। Kapurthala ਵਿੱਚ ਹੰਸਪਾਲ ਟਰੇਡਰਸ ਫਰਮ ਹੈ। ਇਹ ਫਰਮ ਕੰਮ ਕਰਦੀ ਹੈ ਜੋ ਰੇਲ ਗੱਡੀਆਂ ਹੁੰਦੀਆਂ ਉਹਨਾਂ ਦੇ ਪੁਰਜੇ ਬਣਾਉਣ ਦਾ, ਰੇਲ ਗੱਡੀਆਂ ਦੇ ਡੱਬਿਆਂ ਦੇ ਪੁਰਜੇ ਬਣਾਉਣ ਦਾ। ਪਰ ਹੁਣ ਆਪਣਾ ਕੰਮ ਛੱਡ ਕੇ ਇਹ ਫਰਮ ਕਿਸ਼ਤੀਆਂ ਬਣਾ ਰਹੀ ਹੈ। ਵੇਖੋ ਇੱਕ ਖਾਸ ਰਿਪੋਰਟ। ਪੰਜਾਬੀ ਆਪਣੀ ਬਹਾਦਰੀ, ਕੁਰਬਾਨੀ ਤੇ ਤਿਆਗ ਦੀ ਭਾਵਨਾ ਸਦਕਾ ਦੁਨੀਆ ਭਰ ਵਿੱਚ ਜਾਣੇ ਜਾਂਦੇ ਹਨ। ਸਿਰਫ ਆਪਣੇ ਤੇ ਹੀ ਨਹੀਂ, ਸਗੋਂ ਦੁਨੀਆ ਉੱਪਰ ਵੀ ਜਦੋਂ ਕੋਈ ਵਿਪਤਾ ਪੈਂਦੀ ਹੈ ਤਾਂ ਇਹ ਝੱਟ ਇਕਜੁੱਟ ਹੋ ਕੇ ਮਦਦ ਲਈ ਤੁਰ ਪੈਂਦੇ ਹਨ। ਦਸਵੰਧ ਕੱਢਣ ਅਤੇ ਲੰਗਰ ਜਿਹੀਆਂ ਪਰੰਪਰਾਵਾਂ ਨੇ ਇਹਨਾਂ ਨੂੰ ਅਜਿਹੀ ਗੁਰਬਖਸ਼ਿਸ਼ ਦਿੱਤੀ ਹੈ ਕਿ ਇਹ ਕਿਸੇ ਵੀ ਔਖੇ ਤੋਂ ਔਖੇ ਕੰਮ ਨੂੰ ਆਸਾਨ ਸਮਝ ਕੇ ਉਸ ਨੂੰ ਪੂਰਾ ਕਰਨ ਲਈ ਨੰਗੇ ਧੜ ਤੁਰ ਪੈਂਦੇ ਹਨ। ਪਿਛਲੇ ਕੁਝ ਹਫ਼ਤਿਆਂ ਤੋਂ ਪੰਜਾਬ ਵਿੱਚ ਵਿਪਤਾ ਦੇ ਰੂਪ ਵਿੱਚ ਅਸਮਾਨ ਤੋਂ ਵਰ ਰਹੇ ਮੀਂਹ ਅਤੇ ਉੱਚੇ ਪਹਾੜੀ ਖੇਤਰਾਂ ਵਿੱਚ ਫਟ ਰਹੇ ਬੱਦਲਾਂ ਕਾਰਨ ਮੈਦਾਨੀ ਖੇਤਰਾਂ ਵਿੱਚ ਹੜ੍ਹ ਆਏ ਹੋਏ ਹਨ। ਪੰਜਾਬੀ ਹੜ੍ਹਾਂ ਦੀ ਪਰਵਾਹ ਨਾ ਕਰਦਿਆਂ ਇਸ ਔਖੀ ਸਥਿਤੀ ਦਾ ਸਿਰੜ ਅਤੇ ਸਬਰ ਨਾਲ ਸਾਹਮਣਾ ਕਰਦੇ ਹੋਏ ਜਿਵੇਂ ਦਰਿਆਵਾਂ ਤੇ ਡੈਮਾਂ ਨਾਲ ਮੱਥਾ ਲਾ ਰਹੇ ਨੇ, ਉਸ ਲਈ ਇਹਨਾਂ ਦੀ ਚਾਰੇ ਪਾਸੇ ਪ੍ਰਸ਼ੰਸਾ ਹੋ ਰਹੀ ਹੈ। ਟਰੈਕਟਰ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਮੰਗਾਂ ਮਨਵਾਉਣ ਲਈ ਕਿਸਾਨਾਂ ਦੇ ਵਿਰੋਧ ਦੇ ਇੱਕ ਮਜ਼ਬੂਤ ਚਿੰਨ੍ਹ ਵਜੋਂ ਸਥਾਪਿਤ ਹੋਇਆ ਸੀ, ਉਹ ਹੁਣ ਹੜ੍ਹਾਂ ਵਿੱਚ ਘਿਰੇ ਆਪਣੇ ਲੋਕਾਂ ਤੱਕ ਰਾਹਤ ਪਹੁੰਚਾਉਣ ਵਿੱਚ ਜੁਟਿਆ ਹੋਇਆ ਹੈ। ਜਿੱਥੇ ਟਰੈਕਟਰ ਨਹੀਂ ਪਹੁੰਚ ਰਿਹਾ, ਉੱਥੇ ਪਹੁੰਚ ਰਹੀਆਂ ਨੇ ਕਿਸ਼ਤੀਆਂ। ਪੰਜਾਬੀਆਂ ਨੂੰ ਜਦੋਂ ਹੋਰ ਕਿਸ਼ਤੀਆਂ ਦੀ ਲੋੜ ਪਈ ਤਾਂ Kapurthala ਦੀ ਫਰਮ ਹੰਸਪਾਲ ਟਰੇਡਰਸ, ਜੋ ਰੇਲ ਗੱਡੀ ਦੇ ਡੱਬਿਆਂ ਦੇ ਪੁਰਜੇ ਬਣਾਉਂਦੀ ਹੈ, ਉਹਨਾਂ ਨੇ ਇਸ ਔਖੇ ਸਮੇਂ ਆਪਣਾ ਨਿੱਜੀ ਕਾਰੋਬਾਰ ਰੋਕ ਕੇ ਸਾਰਾ ਧਿਆਨ ਇਹ ਕਿਸ਼ਤੀਆਂ ਬਣਾਉਣ ਤੇ ਲਾਇਆ ਹੋਇਆ ਹੈ। ਫਰਮ ਵਿੱਚ ਕੰਮ ਕਰਦੇ ਮੁਲਾਜ਼ਮ ਲਗਾਤਾਰ ਇਸ ਕੰਮ ਵਿੱਚ ਜੁਟੇ ਹੋਏ ਹਨ। ਇਹ ਫਰਮ ਪ੍ਰਿਤਪਾਲ ਸਿੰਘ ਹੰਸਪਾਲ ਅਤੇ ਉਹਨਾਂ ਦੇ ਭਰਾ ਦਵਿੰਦਰਪਾਲ ਸਿੰਘ ਅਤੇ ਸੁਖਵਿੰਦਰਪਾਲ ਸਿੰਘ ਚਲਾਉਂਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹ ਸਾਰੇ ਇਹ ਕੰਮ ਸੇਵਾ ਦੀ ਭਾਵਨਾ ਨਾਲ ਕਰ ਰਹੇ ਹਨ।
ਸਾਈਡ ਵਾਲ ਹੈਗੀ ਹੈ, ਇਹ ਰੂਫ ਹੈਗੀ ਆ, ਐਂਡ ਵਾਲ ਹੈਗੀ ਆ ਤੇ ਹੋਰ ਕੰਪੋਨੈਂਟ ਹੈਗੇ ਆ ਜੀ। ਅਸੀਂ ਸੌ ਕਿਸ਼ਤੀ ਤਿਆਰ ਕੀਤੀ ਆ। ਨਾਮ ਅਸੀਂ ਆਪਣਾ ਨਹੀਂ ਰੱਖਿਆ, ਸਾਡੇ ਸੱਜਣਾ ਸੱਜਣ ਹੈਗੇ ਬਹੁਤ ਪਿਆਰ ਵਾਲੇ, ਉਹਨਾਂ ਨੇ ਨਾਮ ਦਿੱਤਾ ਸੀ ਹਲੀਮੀਆਂ, ਹਮਦਰਦੀਆਂ ਤੇ ਮੁਹੱਬਤ ਦੀ ਕਿਸ਼ਤੀ। ਹਲੀਮੀਆਂ ਦਾ ਮਤਲਬ ਹੈਗਾ ਹਮ ਨਿਮਰਤਾ, ਅਤੇ ਹਮਦਰਦੀ ਦਾ ਸਾਰਿਆਂ ਨੂੰ ਪਤਾ ਹੀ ਹੈ, ਮੁਹੱਬਤ ਦਾ ਮਤਲਬ ਪਿਆਰ, ਇੱਕ ਪਿਆਰ ਦਾ ਸੁਨੇਹਾ ਹੀ ਹੈਗਾ ਜੀ। ਧੰਨਵਾਦ। ਅਸੀਂ ਸੌ ਕਿਸ਼ਤੀ ਤਿਆਰ ਕੀਤੀ, ਇੱਕ ਹਫ਼ਤੇ ਦੇ ਵਿੱਚ ਤਿਆਰ ਕੀਤੀ ਹੈ, ਸੱਤ ਦਿਨ ਲੱਗੇ ਸੀਗੇ ਜੀ। ਦਸ ਕੁ ਕਿਸ਼ਤੀਆਂ ਬਚੀਆਂ ਵਾ, ਨੱਬੇ ਜਾ ਚੁੱਕੀਆਂ ਵਾ। ਇਹ ਸੋਸ਼ਲ ਮੀਡੀਆ 'ਤੇ ਆ ਰਿਹਾ ਸੀਗਾ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਅਤੇ ਮਨ ਦੇ ਵਿੱਚ ਖਿਆਲ ਆਇਆ ਕਿ ਕਿਹੜੀ ਵੱਡੀ ਰੋਕਟ ਟੈਕਨੋਲੋਜੀ ਹੈਗੀ ਆ। ਇੰਨਾ ਆਪਾਂ ਆਪਣੇ ਦੇਸ਼ ਲਈ ਕਰਦੇ ਹਾਂ, ਇੱਕ ਹੱਲਾ ਪੰਜਾਬ ਵੀ ਮਾਰ ਲੈਣਾ ਚਾਹੀਦਾ। ਤਿੰਨ ਸੌ ਪੈਂਹਠ ਦਿਨ ਅਸੀਂ ਆਪਣਾ ਕੰਮ ਕਰਦੇ ਹਾਂ, ਸੱਤ ਦਿਨ ਇੱਧਰ ਲਾ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੀ ਗਈਆਂ ਜਿੱਥੇ ਹੜ੍ਹ ਦਾ ਪ੍ਰਭਾਵ ਸੀਗਾ। ਅਬੋਹਰ, ਫਾਜ਼ਿਲਕਾ ਅਤੇ ਇੱਧਰ ਅਜਨਾਲਾ ਸਾਈਡ, ਗੁਰਦਾਸਪੁਰ, ਬਾਊਪੁਰ ਤੋਂ ਕਾਫੀ ਗਈਆਂ ਹੋਈਆਂ ਜੀ। ਉਹਨਾਂ ਨੇ ਐਪਰੀਸ਼ੀਏਟ ਕੀਤਾ, ਯਾਨੀ ਕਿ ਬਹੁਤ ਵਧੀਆ ਤਰੀਕੇ ਨਾਲ ਐਪਰੀਸ਼ੀਏਟ ਕੀਤਾ।
ਸੀ ਐਮ ਸਾਹਿਬ ਨੇ?
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ ਉਹਨਾਂ ਦਾ, ਯਾਨੀ ਕਿ ਕਾਫੀ ਵਧੀਆ ਐਪਰੀਸ਼ੀਏਟ ਕੀਤਾ ਅਤੇ ਨੌਜਵਾਨਾਂ ਨੂੰ ਵੀ ਬਹੁਤ ਐਪਰੀਸ਼ੀਏਟ ਕੀਤਾ ਜਿਹੜੇ ਕੰਮ ਕਰ ਰਹੇ ਆ।
ਸੀ ਐਮ ਸਾਹਿਬ ਨਾਲ?
ਇਹ ਦੋ ਕੁ ਮਿੰਟ ਗੱਲ ਹੋਈ ਸੀਗੀ ਅਤੇ ਉਹ ਅਸਲ 'ਚ ਆਪ ਹੋਸਪਿਟਲਾਈਜ਼ ਹੈਗੇ ਆ ਅਤੇ ਆਪਾਂ ਜ਼ਿਆਦਾ ਕਹਿਣਾ ਵੀ ਨਹੀਂ ਚਾਹੀਦਾ, ਫਿਰ ਵੀ ਉਹਨਾਂ ਦੇ ਸ਼ਾਬਾਸ਼ ਇਹ ਆ ਕਿ ਉਹਨਾਂ ਇੰਨੀ ਹਿੰਮਤ ਕਰਕੇ ਯਾਨੀ ਕਿ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਵਾ। ਦੇਖੋ, ਖਰਚੇ ਦੀ ਗੱਲ ਹੀ ਨਹੀਂ ਕਰਦੇ ਆਪਾਂ ਕਿ ਜਿਹੜਾ ਨਾ ਲੋਕਾਂ ਜਿਹੜੀ ਸੇਵਾ ਸਾਡੇ ਜਿਹੜੀ ਸਾਡੇ ਸੇਵਾ ਝੋਲੀ ਪੈ ਗਈ ਆ, ਉਹਦੇ ਤੋਂ ਸਸਤਾ ਸੌਦਾ ਕੋਈ ਨਹੀਂ ਹੈਗਾ, ਯਾਨੀ ਕਿ ਉਹ ਅਣਮੁੱਲੀ ਚੀਜ਼ ਹੈਗੀ ਆ, ਆਪਾਂ ਇਹਨੂੰ ਖਰਚੇ ਨਾ ਗਿਣੀਏ ਯਾਨੀ ਕਿ ਚੀਜ਼ਾਂ ਨੂੰ। ਉਹਨਾਂ ਨੂੰ ਕਹਿਣ ਕਹਿਣਾ ਚਾਹੁੰਦਾ ਕਿ ਆਮ ਆਪਣੀ ਜਿਹੜੀ ਐਨਰਜੀ ਆ ਸਿਆਣੇ ਬੰਦਿਆਂ ਨੂੰ ਨਾਲ ਲੈ ਕੇ ਯਾਨੀ ਕਿ ਅਲਾਈਨ ਕਰਕੇ ਤੁਰਨ, ਯਾਨੀ ਕਿ ਜੋਸ਼ ਦੇ ਵਿੱਚ ਹੋਸ਼ ਵੀ ਰੱਖਣ ਨਾਲ। ਨਹੀਂ, ਉਹ ਮੇਰਾ ਵੀ ਭੁਲੇਖਾ ਸੀਗਾ ਬਹੁਤ ਵੱਡਾ, ਪਰ ਉਹ ਭੁਲੇਖਾ ਨਿਕਲ ਗਿਆ ਵਾ। ਇਹ ਯਾਨੀ ਕਿ ਪੋਟੈਂਸ਼ੀਅਲ ਹੀ ਇਹ ਆ ਪੰਜਾਬ ਦੀ। ਯਾਨੀ ਕਿ ਦੇਖੋ, ਰਾਸ਼ਨ ਦੀ ਹੁਣ ਲੋੜ ਨਹੀਂ ਹੈਗੀ ਆ, ਮਸ਼ੀਨਰੀ ਦੀ ਲੋੜ ਹੈਗੀ ਆ, ਤੇਲ ਦੀ, ਡੀਜ਼ਲ ਦੀ ਲੋੜ ਪੈਣੀ ਬੰਨ੍ਹ ਬੰਨ੍ਹਣ ਲਈ, ਯਾਨੀ ਕਿ ਪਰ ਯਾਨੀ ਕਿ ਪੰਜਾਬ ਯਾਨੀ ਕਿ ਜੋ ਸੋਚਦੇ ਨਾ ਉਹਦੇ ਤੋਂ ਕਿਤੇ ਜ਼ਿਆਦਾ ਕਰ ਰਿਹਾ ਵਾ। ਅਸੀਂ ਉਹ ਸਾਡੀ ਉਹ ਔਕਾਤ ਹੀ ਨਹੀਂ ਹੈਗੀ ਆ ਕਿ ਅਸੀਂ ਉਹਨੂੰ ਕਿਸੇ ਗਿਣਤੀ ਮਿਣਤੀ ਵਿੱਚ ਬਿਆਨ ਕਰ ਸਕੀਏ। ਉੱਥੋਂ ਯਾਨੀ ਕਿ ਜੇ ਕੋਈ ਇਸ ਮਿੱਟੀ ਕੱਢਣ ਲਈ ਜਾਂ ਜਿਹੜੇ ਮਵੇਸ਼ੀ ਮਰੇ ਹੈਗੇ ਆ ਉਹਨਾਂ ਨੂੰ ਯਾਨੀ ਕਿ ਸਾਂਭਣ ਲਈ, ਯਾਨੀ ਕਿ ਟਿਕਾਣੇ ਲਾਉਣ ਲਈ ਕੋਈ ਟੈਕਨੋਲੋਜੀ ਹੈਗੀ, ਉੱਥੋਂ ਸ਼ੇਅਰ ਕਰਨ ਜ਼ਰੂਰ ਸਾਰਿਆਂ ਦੇ ਨਾਲ। ਕਈ ਵਾਰੀ ਵਧੀਆ ਚੀਜ਼ਾਂ ਵੀ ਹੁੰਦੀਆਂ ਵਾ, ਆਪਾਂ ਕਈ ਵਾਰੀ ਅਵੇਸਲੇ ਹੁੰਦੇ ਹਾਂ। ਦੇਖੋ, ਬਾਬੇ ਨਾਨਕ ਦੀ ਧਰਤੀ 'ਤੇ ਰਹਿੰਦੇ ਹਾਂ ਅਤੇ ਉਪਦੇਸ਼ ਤੇ ਆਪਾਂ ਕੀ ਦੇਣਾ, ਬਾਬਾ ਹੀ ਦੇ ਕੇ ਗਿਆ ਵਾ। ਅਤੇ ਦਾਨ ਲਫ਼ਜ਼ ਨਾ ਵਰਤਿਆ ਕਰੀਏ। ਆਪਾਂ ਕਹਿੰਦੇ ਹਾਂ ਕਿ ਇੰਨੀਆਂ ਬੋਰੀਆਂ ਦਾਨ ਦਿੱਤੀਆਂ, ਇੰਨਾ ਰਾਸ਼ਨ ਦਾਨ ਕੀਤਾ।
ਦਾਨ ਦਾਤੇ ਨੂੰ ਨਹੀਂ ਦਿੱਤਾ ਜਾ ਸਕਦਾ ਵਾ। ਜਿਹੜਾ ਜ਼ਿਮੀਂਦਾਰ ਹੈਗਾ ਉਹ ਆਪ ਦਾਤਾ ਹੈਗਾ ਵਾ, ਰੱਬ ਦਾਤਾ ਹੈਗਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਯਾਨੀ ਕਿ ਪਰਮਾਤਮਾ ਦੇਣ ਵਾਲਾ ਹੈਗਾ। ਆਪਾਂ ਤਾਂ ਭੇਟ ਕਰ ਸਕਦੇ ਹਾਂ, ਰੱਬ ਦੇ ਅੱਗੇ ਭੇਟਾ ਰੱਖਦੇ ਹੈਗੇ ਆ। ਇਸ ਕੰਸੈਪਟ ਨਾਲ ਤੁਰੀਏ।
ਪੰਜਾਬੀਆਂ ਨੂੰ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਸੇਵਾ ਦੇ ਇਸ ਗੁਣ ਨੂੰ ਦਰਸਾਉਣ ਲਈ ਪ੍ਰਿਤਪਾਲ ਸਿੰਘ ਦਾ ਇੱਕੋ ਫਿਰਕਾ ਕਾਫੀ ਹੈ। ਹੜ੍ਹ ਪੀੜਤਾਂ ਲਈ ਲਗਾਤਾਰ ਕਿਸ਼ਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਕਿਸ਼ਤੀਆਂ ਵਿੱਚ ਵਰਤੇ ਜਾਣ ਲਈ ਲੋਹਾ ਖਰੀਦ ਕੇ ਧੱਕੇ ਨਾਲ ਉਹਨਾਂ ਕੋਲ ਸੁੱਟਵਾ ਜਾਂਦੇ ਹਨ। ਇਸ ਵੇਲੇ ਲਗਭਗ ਸਾਰੇ ਪੰਜਾਬ ਨੂੰ ਹੜ੍ਹਾਂ ਦੇ ਪਾਣੀਆਂ ਨੇ ਘੇਰਿਆ ਹੋਇਆ ਹੈ। ਪਾਣੀ ਵਿੱਚ ਡੁੱਬੀਆਂ ਫਸਲਾਂ ਤੇ ਘਰ, ਹੜ੍ਹਾਂ ਦੇ ਤੇਜ਼ ਵਹਾਅ ਵਿੱਚ ਰੁੜਦੇ ਜਾਂਦੇ ਪਸ਼ੂ ਅਤੇ ਆਪਣਾ ਸਾਰਾ ਕੁਝ ਗਵਾ ਚੁੱਕੇ ਲੋਕਾਂ ਦੀਆਂ ਅੱਖਾਂ ਵਿੱਚ ਸੁੰਨ ਤੇ ਉਦਾਸੀ ਹੈ। ਹੜ੍ਹਾਂ ਦੀ ਭਿਆਨਕ ਮਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਪਰੇਸ਼ਾਨ ਕਰਨ ਲਈ ਕਾਫੀ ਹਨ, ਪਰ ਇਨਸਾਨ ਤਾਂ ਇਨਸਾਨ ਹੈ। ਔਖੀਆਂ ਪਰਿਸਥਿਤੀਆਂ ਵਿੱਚ ਉਹ ਟੁੱਟਦਾ ਵੀ ਹੈ, ਢਹਿੰਦਾ ਵੀ ਹੈ, ਉਸ ਦਾ ਦੁੱਖ ਅੱਖਾਂ ਰਾਹੀਂ ਵਹਿੰਦਾ ਵੀ ਹੈ। ਤਾਂ ਇਸ ਔਖੇ ਸਮੇਂ ਵਿੱਚ ਪੰਜਾਬੀ ਡਟੇ ਹੋਏ ਨੇ, ਇੱਕ ਦੂਜੇ ਨਾਲ ਖੜ੍ਹ ਕੇ ਇਸ ਔਖੀ ਘੜੀ ਵਿੱਚ ਲੜ ਰਹੇ ਨੇ।